ਇਹ ਤਸਵੀਰਾਂ ਨੇ ਖੰਨਾ ਦੇ ਜੀਟੀਬੀ ਨਗਰ ਦੀਆਂ, ਜਿੱਥੇ ਕਿ ਆਪਣੇ ਮਾਂ-ਬਾਪ ਨਾਲ ਰਾਤ ਨੂੰ ਸੌ ਰਹੀ ਇੱਕ ਤੇਰਾਂ ਸਾਲਾ ਬੱਚੀ ਦੀ ਸੱਪ ਦੇ ਡਸਣ ਨਾਲ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਮ੍ਰਿਤਕ ਬੱਚੀ ਆਪਣੇ ਮਾਤਾ-ਪਿਤਾ ਨਾਲ ਜ਼ਮੀਨ ਤੇ ਬਿਸਤਰ ਲਗਾ ਕੇ ਸੁੱਤੀ ਪਈ ਸੀ ਕਿ ਸਵੇਰੇ ਤੜਕਸਾਰ ਚਾਰ ਵਜੇ ਦੇ ਕਰੀਬ ਬੱਚੀ ਦੀ ਸਿਹਤ ਅਚਾਨਕ ਵਿਗੜ ਗਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਤੁਰੰਤ ਹੀ ਬੱਚੀ ਨੂੰ ਹਸਪਤਾਲ ਵਿਖੇ ਲਿਆਂਦਾ, ਜਿੱਥੇ ਕਿ ਉਸ ਬੱਚੀ ਦੀ ਮੌਤ ਹੋ ਗਈ। ਇਸ ਮੌਕੇ ਮ੍ਰਿਤਕ ਬੱਚੀ ਨਿਕਿਤਾ ਦੇ ਮਾਤਾ ਨੇ ਦੱਸਿਆ ਕਿ ਸਵੇਰੇ ਜਦੋਂ ਉਸ ਦੀ ਬੱਚੀ ਦੀ ਤਬੀਅਤ ਖਰਾਬ ਹੋਈ ਤਾਂ ਉਸ ਦੌਰਾਨ ਇੱਕ ਸੱਪ ਵਿਹੜੇ ਵਿੱਚ ਘੁੰਮ ਰਿਹਾ ਸੀ, ਜਿਸ ਨੂੰ ਉਸ ਦੇ ਰਿਸ਼ਤੇਦਾਰਾਂ ਵੱਲੋਂ ਮਾਰ ਦਿੱਤਾ ਗਿਆ। ਉਸ ਨੇ ਦੱਸਿਆ ਕਿ ਇਸ ਦੌਰਾਨ ਵੀ ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਉਸ ਦੀ ਬੱਚੀ ਨੂੰ ਸੱਪ ਨੇ ਡਸ ਲਿਆ ਹੈ।
ਅਰਮਾਨ 'ਚ ਕੀ ਗੱਲ ਹੋਈ ਹੈ?
ਉਹ ਬੱਚੇ ਨੂੰ ਸਵੇਰੇ ਚਾਰ ਕੁ ਵਜੇ ਸੱਪ ਡੰਗ ਗਿਆ ਜੀ ਅਤੇ ਪਤਾ ਨਹੀਂ ਲੱਗਿਆ ਕੀ ਕਾਰਨ ਹੋਇਆ ਅਤੇ ਸਾਨੂੰ ਮੋਰਨਿੰਗ ਟਾਈਮ ਉੱਠ ਕੇ ਪਤਾ ਲੱਗਿਆ ਜੀ। ਅਤੇ ਬੱਚਾ ਕਹਿ ਰਹੀ, ਕਹਿੰਦੇ ਪੇਟ ਦਰਦ ਹੋ ਰਿਹਾ ਕਹਿੰਦੇ ਮੇਰੇ। ਅਤੇ ਉਸ ਤੋਂ ਬਾਅਦ ਸਾਨੂੰ ਦੇਖਿਆ ਸੀ, ਇੱਥੇ ਹੋਸਪਿਟਲ ਲੈ ਕੇ ਆਏ ਹਾਂ ਅਤੇ ਇੱਥੇ ਆ ਕੇ ਕਹਿੰਦੇ ਪੇਸ਼ੈਂਟ ਸਿੱਕ ਹੋ ਗਈ।
ਕੀ ਨਾਮ ਅ, ਬੇਟੀ ਦਾ ਨਾਮ?
ਬੇਟੀ ਦਾ ਨਾਮ ਨਿਕਿਤਾ ਜੀ।
ਕਿੰਨੀ ਉਮਰ?
ਸੱਪ ਚਾਰ ਵਜੇ ਪਤਾ ਲੱਗਿਆ ਜਾਂ ਉਹ ਵਾਸ਼ਰੂਮ ਕਰਨ ਮਾਤਾ ਉੱਠੇ ਸੀਗੇ।
ਅੱਛਾ।
ਹਾਂਜੀ, ਉਹਦੇ ਬੱਚੇ ਦੇ ਮਾਤਾ ਉੱਠੇ ਸੀਗੇ ਅਤੇ ਉਹਨਾਂ ਨੇ ਦੇਖਿਆ ਵਿਹੜੇ 'ਚ ਸੱਪ ਫਿਰ ਰਿਹਾ ਸੀਗਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਉਠਾਇਆ। ਮੈਨੂੰ ਵੀ ਪਤਾ ਨਹੀਂ ਸੀਗਾ, ਬੱਚਾ ਸੁੱਤਾ ਪਿਆ ਸੀਗਾ ਵੀ ਚਲੋ ਸੋ ਰਹੇ ਨੇ ਬੱਚੇ। ਅਤੇ ਉਹ ਸੱਪ ਦਾ ਜਾਂ ਮੈਂ ਦੇਖਿਆ, ਮੈਂ ਉੱਠ ਕੇ ਉਹਨੂੰ ਮਾਰਤਾ ਸੱਪ ਨੂੰ। ਅਤੇ ਉਸ ਤੋਂ ਬਾਅਦ ਫਿਰ ਜਦੋਂ ਮਾਰ ਮੂਰ ਕੇ ਉਹਨੂੰ ਦੱਬਤਾ, ਉਸ ਤੋਂ ਬਾਅਦ ਬੱਚੇ ਦਾ ਪਤਾ ਲੱਗੇ ਉੱਠ ਗਿਆ ਬੱਚਾ, ਕਹਿੰਦੇ ਮੇਰੇ ਪੇਟ 'ਚ ਦਰਦ ਹੋ ਰਿਹਾ।
ਸੱਪ ਨਹੀਂ ਵੱਢਿਆ, ਕੀ ਕਹਿੰਦੇ ਨੇ ਉਹਨੂੰ, ਸਾਨੂੰ ਪਤਾ ਨਹੀਂ ਲੱਗਿਆ ਹੈਗਾ, ਕੀ ਕਹਿੰਦੇ ਨੇ, ਜਦ ਅਸੀਂ ਨਿਭਾਉਣ ਲੱਗੇ ਉਦੋਂ ਦੇਖਿਆ।
ਇਹ ਕਦੋਂ ਕੁ ਦੀ ਗੱਲ ਹੈ?
ਇਹ ਸਵੇਰੇ ਚਾਰ ਕੁ ਵਜੇ ਦੀ ਗੱਲ ਆ, ਸਾਢੇ ਕੁ ਚਾਰ ਵਜੇ ਦੀ।
ਸੁੱਤੇ ਪਏ ਸੀਗੇ ਸਾਰੇ?
ਹਾਂਜੀ, ਸਾਰੇ ਸੁੱਤੇ ਪਏ ਸੀ, ਵਿਹੜੇ 'ਚ ਘੁੰਮ ਰਿਹਾ ਸੀ ਸੱਪ।
ਅੱਛਾ, ਤੁਸੀਂ ਬਾਅਦ ਵਿੱਚ ਦੇਖਿਆ ਜਦੋਂ ਮਤਲਬ ਸੱਪ?
ਹਾਂਜੀ, ਮੈਂ ਵਾਸ਼ਰੂਮ ਕਰਨ ਜਦ ਜਾਣ ਲੱਗੀ ਹਾਂ ਉਦੋਂ ਦੇਖਿਆ। ਫਿਰ ਬੇਟੀ ਕਹਿੰਦੀ ਮੇਰੇ ਪੇਟ 'ਚ ਦਰਦ ਹੋ ਰਿਹਾ, ਉਲਟੀਆਂ ਆ ਰਹੀਆਂ ਨੇ ਮੈਨੂੰ। ਤੇ ਫਿਰ ਅਸੀਂ ਜਦ ਉਹਨੇ ਪੋਟੀ ਪਾਟੀ ਵਿੱਚ ਕਰ ਲਈ ਸਾਰਾ ਕੁਝ, ਫਿਰ ਅਸੀਂ ਉਹਨੂੰ ਕਿਹਾ ਤੈਨੂੰ ਦਿਖਾਉਣ ਲੈ ਕੇ ਜਾਵਾਂਗੇ ਵੀ ਤੂੰ ਥੋੜਾ ਜਿਹਾ ਉਹ ਕਰ। ਫਿਰ ਅਸੀਂ ਦਿਖਾਉਣ ਲੈ ਕੇ ਆਉਣ ਲੱਗੇ, ਜਦ ਨਵਾਉਣ ਲੱਗੇ ਤਾਂ ਫਿਰ ਉਹਦੇ ਵੱਢੇ ਹੋਏ ਸੀ ਦੋ ਜਗ੍ਹਾ ਚੂਹੇ ਨੇ।
ਤੇ ਇਹ ਬੇਟੀ ਪੜ੍ਹਦੀ ਸੀ?
ਹਾਂਜੀ, ਪੰਜ ਛੇਵੀਂ 'ਚ ਪੜ੍ਹਦੀ ਸੀ।
ਕੀ ਨਾਮ ਹੈ ਬੇਟੀ?
ਨਿਕਿਤਾ।
ਇਹ ਸਭ ਤੋਂ ਵੱਡੀ ਹੈ ਬੇਟੀ?
ਹਾਂਜੀ, ਇੱਕ ਬੇਟਾ ਹੈ ਛੋਟਾ, ਸਾਲ ਦਾ ਹੈ।
ਜਦੋਂ ਡੰਗਿਆ ਫਿਰ ਤੁਸੀਂ ਹਸਪਤਾਲ ਉਦੋਂ ਲੈ ਕੇ ਆਏ ਕਿ ਬਾਅਦ ਚ ਲੈ ਕੇ ਆਏ?
ਹੁਣ ਲੈ ਕੇ ਆਏ ਹਾਂ, ਜਦ ਸਾਨੇ ਦੇਖਿਆ ਉਹਨੂੰ, ਜਦ ਲੈ ਕੇ ਆਏ ਹਾਂ।
ਅੱਛਾ, ਉਸ ਟਾਈਮ ਨਹੀਂ ਪਤਾ ਲੱਗਿਆ ਵੀ ਸੱਪ ਨੇ ਡੰਗ ਲਿਆ।
ਹਾਂਜੀ।
ਸੁੱਤੇ ਕਿੱਥੇ ਸੀ, ਥੱਲੇ?
ਨੀਚੇ ਬਤ ਬਿਸਤਰਾ ਵਿਛਾ ਕੇ ਸੌਂਦੇ ਸੀਗੇ।
ਉਧਰ ਸਿਵਲ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਦੀ ਬੱਚੀ ਨੂੰ ਚੈੱਕ ਕੀਤਾ ਤਾਂ ਉਸ ਦੀ ਮੌਤ ਹੋ ਚੁੱਕੀ ਸੀ। ਡਾਕਟਰ ਮੁਤਾਬਕ ਮ੍ਰਿਤਕ ਬੱਚੀ ਦੀ ਮੌਤ ਸੱਪ ਦੇ ਡਸਣ ਨਾਲ ਹੋਈ ਹੈ।
ਹਾਂਜੀ, ਅ, ਅੱਜ ਸਾਡੇ ਕੋਲ ਐਮਰਜੈਂਸੀ ਦੇ ਵਿੱਚ ਇੱਕ ਬੱਚਾ ਆਇਆ ਤੇਰਾਂ ਸਾਲ ਦਾ, ਨਿਤਿਕਾ ਨਾਮ ਦਾ। ਉਹਦੇ ਘਰਦਿਆਂ ਨੇ ਜੋ ਸਾਨੂੰ ਦੱਸਿਆ ਕਿ ਐਮਰਜੈਂਸੀ ਕਿ ਉਹਨੂੰ ਸੱਪ ਨੇ ਡੰਗਿਆ ਹੈਗਾ ਘਰ। ਸੱਪ ਵੀ ਉਹਨਾਂ ਨੇ ਦੇਖਿਆ ਹੈਗਾ, ਮਤਲਬ ਉਹਦੇ ਕਮਰੇ ਦੇ ਵਿੱਚੋਂ ਨਿਕਲਦਾ ਬੱਚੇ ਦੇ, ਔਰ ਉਹਨਾਂ ਨੇ ਸਾਨੂੰ ਵੀ ਦਿਖਾਈ ਹੈ ਸੱਪ ਦੀ ਫੋਟੋ, ਔਰ ਉਹਦੀ ਬਾਡੀ ਦੇ ਉੱਪਰ ਬੱਚੇ ਦੇ ਸਨੇਕ ਬਾਈਟ ਦੇ ਮਾਰਕਸ ਵੀ ਹੈਗੇ ਆ ਉਹਦੇ ਬੈਕ ਸਾਈਡ ਤੇ। ਬੱਚਾ ਸਾਡੇ ਕੋਲੇ ਕਾਫੀ ਸਿੱਕ ਕੰਡੀਸ਼ਨ ਦੇ ਵਿੱਚ ਆਇਆ ਸੀ, ਅਨਕੌਂਸ਼ੀਅਸ ਸੀ ਬੱਚਾ ਬਿਲਕੁਲ, ਕੁਝ ਕੋਈ ਰਿਸਪੌਂਡ, ਬੀਪੀ ਪਲਸ ਉਹਦਾ ਲੋ ਸੀ, ਅਨਕੌਂਸ਼ੀਅਸ ਕੰਡੀਸ਼ਨ ਦੇ ਵਿੱਚ ਆਇਆ ਸੀ ਬੱਚਾ, ਗੈਸਪਿੰਗ ਸਟੇਟ ਦੇ ਵਿੱਚ।
ਆਪਾਂ ਉਹਨਾਂ ਨੂੰ ਸਾਰਾ ਫਰਸਟ ਏਡ ਦਿੱਤੀ ਇੱਥੇ ਐਮਰਜੈਂਸੀ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਬਣਾ ਦਿੱਤਾ ਸੀ ਆਪਾਂ ਬੱਤੀ ਦਾ, ਪਰ ਉਹ ਉਹਨੇ ਨੂੰ ਉਹਨਾਂ ਬੱਚਾ ਨਹੀਂ ਉਸ ਕੰਡੀਸ਼ਨ ਦੇ ਵਿੱਚ ਸੀਗਾ ਵੀ ਉਹ ਕਾਲ ਹੀ ਕਰ ਰਹੇ ਸੀ ਹਲੇ ਐਂਬੂਲੈਂਸ ਨੂੰ, ਉਹਨੇ ਨੂੰ ਬੱਚਾ ਐਕਸਪਾਇਰ ਕਰ ਗਿਆ। ਬੱਚੇ ਦੀ ਹਾਲਤ ਖਰਾਬ ਸੀਗੀ।
ਤੇ ਇਹ ਬੱਚੇ ਦੀ ਡਾਕਟਰ ਪੂਰੀ ਡੈਥ ਹੋਈ ਹੈ ਕਿ ਇਹ ਇੱਥੇ ਗੇਟ ਧਿਆਨ ਕਰਕੇ ਹੋਈ ਹੈ।
ਹਾਂਜੀ, ਇਹ ਕਿਉਂਕਿ ਉਹਨਾਂ ਨੇ ਕਾਫੀ ਘਰ ਜੋ ਉਹਨਾਂ ਨੇ ਦੱਸਿਆ ਕਿ ਬੱਚੇ ਨੂੰ ਨਾ ਤਿੰਨ ਵਜੇ ਬਾਈਟ ਕੀਤਾ, ਜੋ ਉਹਨਾਂ ਨੇ ਸੱਪ ਨੂੰ ਮਾਰਿਆ ਘਰੇ ਚਾਰ ਵਜੇ ਦੱਸਿਆ ਉਹਨਾਂ ਨੇ ਸਾਨੂੰ ਵੀ ਚਾਰ ਕੁ ਵਜੇ ਉਹਨਾਂ ਨੇ ਸੱਪ ਨੂੰ ਮਾਰਿਆ ਹੈਗਾ, ਤੇ ਉਸ ਤੋਂ ਬਾਅਦ ਉਹ ਘਰ ਲੈ ਕੇ ਬੈਠੇ ਰਹੇ ਬੱਚੇ ਨੂੰ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਬੱਚਾ ਸੋ ਰਿਹਾ ਸੀ ਉਹਨਾਂ ਦਾ ਘਰ ਦੇ ਵਿੱਚ। ਸਾਡੇ ਕੋਲੇ ਉਹ ਪਹੁੰਚਿਆ ਲੈ ਕੇ ਨੌ ਵਜੇ ਦੇ ਕਰੀਬ ਪੇਸ਼ੈਂਟ ਸਾਡੇ ਕੋਲ ਆਇਆ ਐਮਰਜੈਂਸੀ ਦੇ ਵਿੱਚ। ਤੁਸੀਂ ਦੇਖੋ ਤਿੰਨ ਵਜੇ ਦਾ ਬਾਈਟ ਹੋਇਆ ਹੋਇਆ ਤਾਂ ਅਹ, ਕਿੰਨੇ ਘੰਟੇ ਉਹਨਾਂ ਨੇ ਡਿਲੇ ਕਰ ਦਿੱਤਾ, ਚਾਰ ਤੋਂ ਛੇ ਘੰਟੇ ਦਾ ਡਿਲੇ ਹੋ ਗਿਆ। ਉਹਦੇ ਨਾਲ ਜਿਹੜੀ ਉਹਦੀ ਜ਼ਹਿਰ ਸੀ ਸੱਪ ਦੀ, ਉਹ ਬੱਚੇ ਨੂੰ ਚੜ ਗਈ। ਸਾਡੇ ਕੋਲ ਤੇ ਪੂਰੇ ਸਿੱਕ ਕੰਡੀਸ਼ਨ ਦੇ ਵਿੱਚ ਆਇਆ ਬੱਚਾ।